ਮੈਨੂੰ ਇਹ ਸਕੂਲ ਟਾਈਮ ਤੋਂ ਸ਼ੌਂਕ ਸੀਗਾ ਜੀ, ਪਰ ਪਿਓ ਦੀ ਮੌਤ ਹੋਣ ਤੋਂ ਬਾਅਦ ਆਪਣੇ ਕੰਮ ਦਾ ਥੋੜ੍ਹਾ ਜਿਹਾ ਕੰਮ 'ਚ ਆ ਗਏ ਜੀ।
ਹੂੰ।
ਤੈਨੂੰ ਸੋਹਣਿਆ ਕਿੰਜ ਸਮਝਾਵਾਂ ਵੇ ਦਿਲ ਕਰਦਾ ਮੇਰਾ, ਤੇਰਾ ਏ ਘਰ ਛੱਡ ਜਾਵਾਂ ਵੇ ਦਿਲ ਕਰਦਾ ਮੇਰਾ। ਨੀ ਆ ਜਾ ਬਹਿ ਜਾ ਦੋ ਪਲ ਕੋਲ ਆ ਕੇ ਮੇਰੇ, ਤੈਨੂੰ ਸੋਹਣੀਏ ਗੱਲ ਸਮਝਾਵਾਂ, ਨੀ ਸੇਵਾ ਮਾਂ ਦੀ ਕਰ ਲੈ, ਨੀ ਇਹ ਠੰਡੀਆਂ। ਪੀਰ ਤਾਂ ਮੈਨੂੰ ਲੱਗਦਾ ਸੋਹਣਾ, ਪੀਰਾਂ ਵਰਗਾ ਹੋਰ ਨਾ ਹੋਣਾ, ਤੇਰੇ ਦਰ ਤੇ ਆਇਆ ਫਕੀਰ ਮਾਲਕਾ ਬਦਲ ਦਵੇਂ, ਤੂੰ ਬਦਲ ਦਵੇਂ ਤਕਦੀਰ ਸ਼ਹਿਨਸ਼ਾਹ ਬਦਲ ਦਵੇਂ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿਲਵਾਂ, ਤੁਸੀਂ ਜੁੜੇ ਹੋ ਢਿਲਵਾਂ ਟੈਲੀਵਿਜ਼ਨ, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਅਸੀਂ ਤੁਹਾਨੂੰ ਮਿਲਾਵਾਂਗੇ ਇੱਕ ਇਹੋ ਜਿਹੇ ਨੌਜਵਾਨ ਦੇ ਨਾਲ ਜਿਹੜਾ ਕਿਰਤ ਕਰਨ ਦੇ ਨਾਲ ਨਾਲ ਲਿਖਣ ਦਾ ਸ਼ੌਕੀਨ ਆ। ਉਹ ਚਾਹ ਦਾ ਠੇਲਾ ਲਾਉਂਦਾ ਏ ਔਰ ਚਾਹ ਦੇ ਠੇਲੇ ਲਾਉਣ ਦੇ ਨਾਲ ਨਾਲ ਕਈ ਜਿਹੜੇ ਗੀਤ ਲਿਖਦਾ, ਬਹੁਤ ਵਧੀਆ ਗੀਤ ਲਿਖਦਾ ਏ। ਹੋਰ ਵੀ ਬੜਾ ਕੁਛ ਆ ਜਿਹੜਾ ਉਹ ਪੀਰਾਂ ਦੇ ਜੱਸ ਵਗੈਰਾ ਉਹ ਲਿਖਦਾ ਏ। ਕਿੱਦਾਂ ਦੀ ਹੈ ਉਸ ਦੀ ਕਲਮ, ਆਓ ਉਸ ਨੌਜਵਾਨ ਦੇ ਜ਼ਬਾਨੀ ਜਾਣਦੇ ਹਾਂ, ਕਰੀਏ ਉਸ ਨਾਲ ਮੁਲਾਕਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਅਹ ਬਾਈ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਨਸੀਬ ਸਿੰਘ ਧਰਮ।
ਨਸੀਬ ਸਿੰਘ ਢਿਲਵਾਂ ਜੀ, ਅਸੀਂ ਦੇਖਿਆ ਤੁਸੀਂ ਚਾਹ ਦਾ ਠੇਲਾ ਲਾਉਂਦੇ ਹੋ ਤੇ ਨਾਲ ਨਾਲ ਤੁਸੀਂ ਅਹ, ਲਿਖਣ ਦਾ ਵੀ ਤੁਹਾਨੂੰ ਸ਼ੌਕ ਹੈਗਾ।
ਹਾਂਜੀ। ਹਾਂਜੀ।
ਕੀ ਕੀ ਲਿਖਦੇ ਹੋ ਬਾਈ ਜੀ?
ਮੈਂ ਜੀ ਪੀਰਾਂ ਦੇ ਜੱਸ ਗਾਣੇ, ਆਪਣੇ ਪਰਿਵਾਰਕ ਗਾਣੇ, ਇਹ ਸ਼ੌਂਕ ਹੈ ਜੀ ਆਪਣਾ।
ਹੂੰ ਹੂੰ ਅੱਛਾ, ਅਹ, ਅਹ, ਸੁਣਾਓਗੇ ਅੱਜ ਸਾਡੇ ਸਰੋਤਿਆਂ ਨੂੰ ਕੀ ਕੀ ਲਿਖਦੇ ਹੋ ਤੁਸੀਂ? ਕੋਈ ਚੰਗਾ ਜਿਹਾ ਪਰਿਵਾਰਕ ਗੀਤ ਜਿਹੜਾ ਉਹ ਤੁਸੀਂ ਅੱਜ ਸਾਡੇ ਸਰੋਤਿਆਂ ਨੂੰ ਸੁਣਾਓ।
ਹਾਂਜੀ ਜ਼ਰੂਰ ਜੀ।
ਹੂੰ।
ਮੇਰੇ ਕੋਲ ਇਹ ਜੀ ਇੱਕ ਸੇਵਾ ਮਾਂ ਦੀ ਪ- ਗੀਤ ਹੈ ਜੀ, ਉਹ ਮੈਂ ਦੋ ਲਾਈਨਾਂ ਤੁਹਾਨੂੰ ਸੁਣਾ ਰਿਹਾ।
ਹੂੰ ਜੀ।
ਵੇ ਮੈਂ ਨੀ ਕੁਝ ਕਿਹਾ ਉਹ ਕੱਲੀ ਜਾਂਦੀ ਬੋਲੀ, ਤੈਨੂੰ ਸੋਹਣਿਆ ਕਿੰਜ ਸਮਝਾਵਾਂ ਵੇ ਸੇਵਾ ਮਾਂ ਦੀ, ਤੈਨੂੰ ਸੋਹਣਿਆ ਕਿੰਜ ਸਮਝਾਵਾਂ ਵੇ ਦਿਲ ਕਰਦਾ ਮੇਰਾ, ਤੇਰਾ ਏ ਘਰ ਛੱਡ ਜਾਵਾਂ ਵੇ ਦਿਲ ਕਰਦਾ ਮੇਰਾ। ਨੀ ਆ ਜਾ ਬਹਿ ਜਾ ਦੋ ਪਲ ਕੋਲ ਆ ਕੇ ਮੇਰੇ, ਤੈਨੂੰ ਸੋਹਣੀਏ ਗੱਲ ਸਮਝਾਵਾਂ, ਨੀ ਸੇਵਾ ਮਾਂ ਦੀ ਕਰ ਲੈ, ਨੀ ਇਹ ਠੰਡੀਆਂ ਵਗਣ ਹਵਾਵਾਂ, ਨੀ ਸੇਵਾ ਮਾਂ ਦੀ ਕਰ ਲੈ।
ਬਹੁਤ ਵਧੀਆ ਤੁਸੀਂ ਲਿਖਦੇ ਹੋ ਨਸੀਬ ਜੀ, ਬੜਾ ਖੂਬਸੂਰਤ ਤੁਹਾਡੀ ਕਲਮ ਹੈ ਜਿਹੜੀ। ਤੇ ਨਸੀਬ ਜੀ, ਇਹ ਜਾਣਨਾ ਚਾਹਾਂਗੇ ਤੁਹਾਨੂੰ ਇਹ ਸ਼ੌਂਕ ਆ ਜਿਹੜਾ ਲਿਖਣ ਦਾ, ਇਹ ਕਿਵੇਂ ਪਿਆ, ਕਿੱਥੋਂ ਪਿਆ?
ਮੈਨੂੰ ਇਹ ਸਕੂਲ ਟਾਈਮ ਤੋਂ ਸ਼ੌਂਕ ਸੀਗਾ ਜੀ, ਪਰ ਪਿਓ ਦੀ ਮੌਤ ਹੋਣ ਤੋਂ ਬਾਅਦ ਆਪਣੇ ਕੰਮ ਦਾ ਥੋੜ੍ਹਾ ਜਿਹਾ ਕੰਮ 'ਚ ਆ ਗਏ ਜੀ, ਭਰਾ ਭੈਣ ਭਰਾਵਾਂ ਦੇ ਸਾਥ ਅੱਗੇ ਵਧਣ 'ਚ ਨਹੀਂ ਦਿੱਤਾ ਜੀ।
ਹੂੰ ਹੂੰ
ਜੋ ਮੈਂ ਫਿਰ ਆਪਣਾ ਆਪਣੀ ਕਲਮ ਅਤੇ
ਨਾਲੋਂ ਨਾਲ ਚੱਲਦੇ ਰਹੇ ਕੰਮ, ਕੰਮ ਕਿਰਤ ਤੇ ਤੁਹਾਡੀ ਜਿਹੜੀ ਕਲਮ ਹੈ ਨਾਲੋਂ ਨਾਲ ਚੱਲਦੇ ਰਹੇ, ਮਤਲਬ ਸ਼ੌਂਕ ਨੂੰ ਆਪਣੇ ਨੂੰ ਮਰਨ ਨਹੀਂ ਦਿੱਤਾ ਤੁਸੀਂ, ਹਨਾ?
ਕੰਮ ਚੱਲਦੇ ਕਲਮ ਅਤੇ ਕਿਰਤ ਕਲਮ ਨਾਲ ਨਾਲ ਚੱਲਦੇ। ਹਾਂਜੀ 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 ਹਾਂਜੀ
ਮਤਲਬ ਪਰਿਵਾਰ ਕੰਮ ਦੇ ਬੋਝ ਤਲੇ ਉਹਨੂੰ ਨੱਪਣ ਨਹੀਂ ਦਿੱਤਾ ਸ਼ੌਂਕ ਨੂੰ, ਉਹ ਰੈਗੂਲਰ ਚੱਲਦਾ ਰਿਹਾ ਨਾਲੋਂ ਨਾਲ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਅੱਛਾ, ਤੇ ਜਿਹੜਾ ਤੁਸੀਂ ਚਾਹ ਦਾ ਕੰਮ ਕਰਦੇ ਹੋ ਬਾਈ ਜੀ, ਹਨਾ, ਕੀ ਕੀ ਕਦੋਂ ਕੁ ਦਾ ਕਰਦੇ ਹੋ ਇਹ ਕੰਮ ਤੁਸੀਂ?
ਇਹ ਜੀ ਮੈਨੂੰ ਕਾਫੀ ਟਾਈਮ ਹੋ ਗਿਆ ਜੀ, ਪੰਦਰਾਂ ਸਾਲ ਮੈਂ ਕੋਟਕਪੂਰੇ ਬਹੁਤ ਚਾਹ ਦਾ ਕੰਮ ਕਰਕੇ ਆਇਆ ਜੀ।
ਹੂੰ
ਉਸ ਤੋਂ ਬਾਅਦ ਥੋੜ੍ਹਾ ਜਿਹਾ ਮੈਨੂੰ ਬਿਮਾਰ ਹੋਣ ਕਰਕੇ ਗੈਪ ਪੈ ਗਿਆ ਸੀ ਕਿ ਹੁਣ ਮੈਂ ਹਫ਼ਤਾ ਦਸ ਦਿਨ ਹੋ ਗਏ ਮੈਂ ਕੰਮ ਦੁਬਾਰਾ ਸ਼ੁਰੂ ਕਰਕੇ ਸਟਾਰਟ ਕੀਤਾ ਜੀ।
ਹੂੰ ਅੱਛਾ, ਹਫ਼ਤਾ ਹੀ ਹੋਇਆ ਇੱਥੇ ਢਿਲਵਾਂ ਕੀਤੇ ਨੂੰ, ਪਹਿਲਾਂ ਕੋਟਕਪੂਰੇ ਕਰਦੇ ਸੀ ਤੁਸੀਂ ਕੰਮ?
ਹਾਂਜੀ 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 ਪਹਿਲਾਂ ਉਹ।
ਓਕੇ ਓਕੇ। ਤੇ ਜਿਹੜਾ ਬਾਈ ਜੀ ਤੁਸੀਂ ਜੱਸ ਕਹਿੰਦੇ ਸੀ, ਪੀਰਾਂ ਦੇ ਜੱਸ, ਹਨਾ, ਇਹ ਇਹ ਜੱਸ ਚੋਂ ਤੁਸੀਂ ਕੁਝ ਸੁਣਾਓਗੇ, ਕੀ ਕੀ ਲਿਖਦੇ ਹੋ ਤੁਸੀਂ?
ਹਾਂਜੀ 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 ਜ਼ਰੂਰ ਜੀ,
ਹੂੰ
ਜ਼ਰੂਰ। ਮੈਂ ਮੇਰੇ ਕੋਲ ਹੈਗੇ ਆਪਣਾ ਪੀਰਾਂ ਜੱਸ ਵਾਲੀ ਤਕਦੀਰ ਜੀ, ਉਹ ਜ਼ਰੂਰ ਸੁਣਾਵਾਂਗੇ ਦੋ ਲਾਈਨਾਂ ਜੀ।
ਹੂੰ ਜੀ ਸੁਣਾਓ ਜੀ।
ਪੀਰ ਤਾਂ ਮੈਨੂੰ ਲੱਗਦਾ ਸੋਹਣਾ, ਪੀਰਾਂ ਵਰਗਾ ਹੋਰ ਨਾ ਹੋਣਾ, ਤੇਰੇ ਦਰ ਤੇ ਆਇਆ ਫਕੀਰ ਮਾਲਕਾ ਬਦਲ ਦਵੇਂ, ਤੂੰ ਬਦਲ ਦਵੇਂ ਤਕਦੀਰ ਸ਼ਹਿਨਸ਼ਾਹ ਬਦਲ ਦਵੇਂ। ਨਸੀਬ ਢਲਵਾਂ ਕਲਾਂ ਦਾ ਅਰਜ਼ਾਂ ਕਰਦਾ, ਪੀਰਾ ਤੈਥੋਂ ਕਾਹਦਾ ਪੜਦਾ, ਨਾ ਮੰਗੀ ਤੈਥੋਂ ਜੰਗੀਰ ਮਾਲਕਾ ਬਦਲ ਦਵੇਂ, ਤੂੰ ਬਦਲ ਦਵੇਂ ਤਕਦੀਰ ਸ਼ਹਿਨਸ਼ਾਹ ਬਦਲ ਦਵੇਂ।
ਬਹੁਤ ਖੂਬ ਹੈ ਜੀ ਤੁਹਾਡੀ ਕਲਮ। ਤੇ ਨਸੀਬ ਜੀ, ਤੁਹਾਡੇ ਕੋਲੇ ਇਸ ਟਾਈਮ ਤੇ ਕਿੰਨੇ ਕੁ ਗਾਣੇ ਆ ਜਿਹੜੇ ਗੀਤ ਆ, ਹਨਾ, ਪਰਿਵਾਰਕ ਗੀਤ ਕਿੰਨੇ ਕੁ ਲਿਖੇ ਹੋਏ ਆ ਤੇ ਪੀਰਾਂ ਦੇ ਜੱਸ ਕਿੰਨੇ ਕੁ ਲਿਖੇ ਪਏ ਆ ਤੁਹਾਡੇ ਕੋਲ?
ਮੇਰੇ ਕੋਲ ਜੀ ਪੀਰਾਂ ਦਾ ਛੇ ਆ ਜੀ ਅਤੇ ਵੀਹ ਗੀਤ ਦੁਕਾਨੇ ਗੀਤ ਪਏ ਆ ਜੀ ਪਰਿਵਾਰਕ।
ਹੂੰ ਹੂੰ ਨਹੀਂ, ਅਹ ਕਿੰਨਾ ਕੁ ਟੈ- ਤੁਸੀਂ ਬਚਪਨ ਤੋਂ ਤੁਸੀਂ ਦੱਸਿਆ ਵੀ ਮਤਲਬ ਲੰਮੇ ਸਮੇਂ ਤੋਂ ਤੁਸੀਂ ਇਹ ਲਿਖ ਰਹੇ ਹੋ, ਤੇ ਮਤਲਬ ਉਹਦੇ ਅਕੋਰਡਿੰਗ, ਉਹਦੇ ਮੁਤਾਬਿਕ ਤਾਂ ਤੁਹਾਡੇ ਕੋਲੇ।
ਮੇਰੇ ਕੋਲ ਕਾਫੀ ਗੀਤ ਲਿਖੇ ਪਏ ਸੀ, ਕਿਉਂਕਿ ਉਹ ਜਿਹੜੇ ਮੇਰੇ ਉਹ ਬਿਮਾਰ ਹੋਣ ਕਰਕੇ ਨਾ ਮੈਨੂੰ ਥੋੜ੍ਹਾ ਜਿਹਾ ਗੈਪ ਪੈ ਗਿਆ ਸੀ ਲਿਖਣ 'ਚ, ਜੋ ਚੂਹੇ ਵਗੈਰਾ ਪਾ ਤੇ।
ਹੂੰ ਹੂੰ ਮਤਲਬ ਜਿਹੜੀ ਚੀਜ਼ ਤੇ ਕਾਹਦੇ ਤੇ ਰਜਿਸਟਰ ਵਗੈਰਾ ਤੇ ਲਿਖੇ ਹੋਏ ਸੀ ਤੁਸੀਂ?
ਹਾਂਜੀ ਹਾਂਜੀ ਹਾਂਜੀ
ਅੱਛਾ, ਉਹ ਚੂਹੇ ਵਗੈਰਾ ਨੇ ਕੁਤਰਤੇ ਤੁਹਾਡੇ ਰਜਿਸਟਰ, ਨਹੀਂ ਤਾਂ ਬਹੁਤ ਭਰੇ ਸੀ ਹੈਂ, ਰਜਿਸਟਰ ਭਰੇ ਹੋਏ ਸੀ ਗੀਤਾਂ ਦੇ।
ਹਾਂਜੀ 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 ਹਾਂਜੀ।
ਅੱਛਾ, ਤੇ ਹੋਰ ਇਸ ਤੋਂ ਇਲਾਵਾ ਤੁਹਾਡੇ ਤੁਸੀਂ ਕਿਸੇ ਗਾਇਕ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਤੁਹਾਡਾ ਗਾਣੇ ਆ ਜਿਹੜੇ ਕੋਈ ਗਾਇਕ ਗਾਵੇ?
ਮੈਂ ਗੁਰਮੀਤ ਮੀਤ ਨਾਲ ਗੱਲ ਕੀਤੀ ਸੀ, ਉਹ ਜਲੰਧਰ ਆਉਣ ਲਈ ਉਹਨਾਂ ਨੇ ਕਿਹਾ ਸੀ, ਮੇਰੇ ਤੋਂ ਜਾਇਆ ਨਹੀਂ ਗਿਆ ਜੀ।
ਜਲੰਧਰ ਆਉਣ ਲਈ ਉਹਨਾਂ ਨੇ ਕਿਹਾ ਸੀ।
ਹਾਂਜੀ।
ਅੱਛਾ, ਤੇ ਪੀਰਾਂ ਦੇ ਜੱਸ ਫਿਰ ਅਹ,
ਉਹ ਤਾਂ ਬਾਈ ਲਖਵੀਰ ਆਪਣਾ ਲਖਵੀਰ ਢਲਮਾ ਜੀ, ਉਹਨਾਂ ਨੇ ਗਾਏ ਹੋਏ ਆ।
ਹੂੰ ਉਹਨਾਂ ਦਾ YouTube ਤੇ ਚੈਨਲ ਹੈਗਾ ਪੀਰਾਂ ਦੇ ਜੱਸ, ਉਹ ਉਹ ਉਹਨਾਂ ਨੇ ਗਾਏ ਤੁਹਾਡੇ?
ਹਾਂਜੀ ਹਾਂ- ਹਾਂਜੀ ਹਾਂਜੀ ਉਹ ਗਾਏ। ਹਾਂਜੀ ਹਾਂਜੀ।
ਕਿੰਨੇ ਕੁ ਗਾਏ ਉਹਨਾਂ ਨੇ?
ਉਹਨਾਂ ਨੇ ਜੀ ਆਪਣੇ ਤਿੰਨ ਚਾਰ ਗਾਏ ਹੋਏ ਆ ਜੀ।
ਤਿੰਨ ਚਾਰ। ਕਿਹੜੇ ਕਿਹੜੇ, ਕੋਈ ਸੁਣਾਓਗੇ ਕੋਈ ਇੱਕ ਉਹਨਾਂ ਚੋਂ?
ਉਹਨਾਂ ਨੇ ਇੱਕ ਤਾਂ ਗਾਇਆ ਸੀ ਆਪਣਾ ਉਹ ਜੀ, ਇਸ ਟਾਈਮ ਕਾਫੀ ਟਾਈਮ ਹੋ ਗਿਆ ਜੀ ਕੁਛ ਅਹ, ਹਾਂਜੀ।
ਅੱਛਾ, ਤੁਹਾਡੇ ਕੋਈ ਯਾਦ ਨਹੀਂ ਹੈਗਾ। ਓਕੇ ਜੀ, ਤੇ ਕੀ ਕਹਿਣਾ ਚਾਹੋਗੇ ਲਾਸਟ ਤੇ, ਕੀ ਮੈਸੇਜ, ਕੀ ਸੁਨੇਹਾ ਦੇਣਾ?
ਕਿ ਜੇ ਕੋਈ ਸਿੰਗਰ ਭਰਾ ਕੋਈ ਭੈਣ ਹੈਲਪ ਕਰਦਾ ਚਾਹੁੰਦਾ ਤੇ ਗਾ ਗਾਇ ਗਾਉਣਾ ਚਾਹੁੰਦਾ ਤੇ ਗਾ ਸਕਦਾ ਜੀ।
ਹੂੰ, ਸ਼ੁਕਰੀਆ। ਤੋ ਇਹ ਸੀ ਬਾਈ ਨ- ਨਸੀਬ ਢਿੱਲਵਾਂ ਜੀ, ਜਿਨ੍ਹਾਂ ਨੂੰ ਲਿਖਣ ਦਾ ਬੜਾ ਸ਼ੌਕ ਆ। ਬੜੇ ਖੂਬਸੂਰਤ ਪਰਿਵਾਰਕ ਗੀਤ ਆ ਜਿਹੜੇ ਉਹ ਲਿਖਦੇ ਆ, ਧਾਰਮਿਕ ਗੀਤ ਆ ਜਿਹੜੇ ਉਹ ਲਿਖਦੇ ਹੈਗੇ। ਬੜਾ ਔਖਾ ਹੋ ਜਾਂਦਾ ਹੈ ਕਿ ਪਿਓ ਦਾ ਸਾਇਆ ਜਿਹੜਾ ਉਹ ਇਸ ਦੁਨੀਆ ਤੋਂ ਤੁਹਾਡੇ ਸਿਰ ਤੋਂ ਚਲਿਆ ਜਾਵੇ ਤੇ ਉਹਦੇ ਬਾਅਦ ਤੁਹਾਡੇ ਸ਼ੌਂਕ ਆ ਜਿਹੜੇ ਉਹ ਕਿਤੇ ਨਾ ਕਿਤੇ ਪਰਿਵਾਰ ਦੇ ਨੂੰ ਪਾਲਣ ਦੇ ਬੋਝ ਤਲੇ ਦੱਬ ਜਾਂਦੇ ਆ, ਕੰਮ ਦੇ ਬੋਝ ਤਲੇ ਉਹ ਦੱਬ ਜਾਂਦੇ ਆ। ਪਰ ਨਸੀਬ ਢਿੱਲਵਾਂ ਜੀ ਕੰਮ ਕਰਨ ਦੇ ਨਾਲ ਨਾਲ ਉਹ ਆਪਣੇ ਸ਼ੌਂਕ ਨੂੰ ਉਹਨਾਂ ਨੇ ਲਗਾਤਾਰ ਜਾਰੀ ਰੱਖਿਆ ਔਰ ਉਹ ਅ, ਇਸ ਉਡੀਕ 'ਚ ਨੇ ਕਿ ਕੋਈ ਨਾ ਕੋਈ ਉਹਨਾਂ ਦੀ ਮਦਦ ਦੇ ਮਦਦ ਦੇ ਲਈ ਅੱਗੇ ਆਵੇ ਤੇ ਕੋਈ ਸਿੰਗਰ ਆ ਜਿਹੜਾ ਉਹਨਾਂ ਦੀ ਬਾਂਹ ਫੜੇ ਤੇ ਉਹਨਾਂ ਦੇ ਗੀਤ ਆ ਜਿਹੜੇ ਉਹ ਜਿਹੜੇ ਉਹ ਗਾਵੇ। ਸੋ ਇਹਨਾਂ ਦੀ ਜਿਹੜੀ ਇਹ ਅ, ਸਹਾਇਤਾ ਜਿਹੜੀ ਕਿਸੇ ਨਾ ਕਿਸੇ ਸਿੰਗਰ ਵੀਰ ਨੂੰ ਉਹ ਜ਼ਰੂਰ ਕਰਨੀ ਚਾਹੀਦੀ ਆ। ਸੋ ਅ, ਜੇ ਇਹ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਨਾਲ ਘੰਟੀ ਦੇ ਬਟਨ ਨੂੰ ਵੀ ਜਿਹੜਾ ਉਹ ਆਲ ਤੇ ਕਲਿੱਕ ਕਰ ਦਿਓ, ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਤੱਕ ਪਹੁੰਚਦਾ ਹੋ ਜਾਏ। ਵੀਡੀਓ ਨੂੰ ਲਾਈਕ ਕਰ ਦਿਓ, ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। ਸੋ ਲਾਸਟ ਤੇ ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ ਢਿੱਲਵਾਂ ਟੈਲੀਵਿਜ਼ਨ, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਬਹੁਤ ਬਹੁਤ ਧੰਨਵਾਦ।